ਬੇਟਾ, ਰੇਸ ਦਿਓ, ਬੰਦ ਕਰ ਦਿਓ। ਸੁੱਚ ਤੇ ਤਾਂ ਕਰੰਟ ਆ ਰਿਹਾ, ਇੱਕ ਆ ਰਿਹਾ ਕਰੈਂਕ ਦਾ। ਗੱਡੀ ਦੀ ਬਲੋ ਹੈਗੀ ਹੈ, ਕਿਉਂਕਿ ਬੈਕ ਕੰਪਰੈਸਰ ਹਰੇਕ ਗੱਡੀਆਂ ਮਾਰਦੀਆਂ। ਦੋਸਤੋ, ਆਪਣੇ ਕੋਲ ਆਈ ਹੈ TUV P2269। ਉਸ ਤੋਂ ਬਾਅਦ ਆ ਗਿਆ 2 ਨੰਬਰ ਤੇ UO 14416, ਫਿਰ ਆਇਆ P1340। ਗੱਡੀ ਦਾ ਪਿਕਅਪ ਹੈ ਨਹੀਂਗਾ। ਫਿਊਲ ਦਾ ਕੋਡ ਹੈਗਾ ਡੀਜ਼ਲ ਫਿਲਟਰ ਵਾਲਾ, ਕਰੈਂਕ ਸੈਂਸਰ ਦਾ ਕੋਡ ਹੈ ਤੇ ਟਾਰਕ ਨਹੀਂ ਬਣ ਰਿਹਾ। ਟਾਰਕ ਦੇ ਵਿੱਚ ਮੋਡੂਲੇਟਰ ਵਰਕ ਨਹੀਂ ਕਰ ਰਿਹਾ। ਆਪਾਂ ਗੱਡੀ ਦੀ ਜੌਬ ਨੂੰ ਕਰਨਾ ਸਟਾਰਟ। ਸੋ ਸਾਰਾ ਪ੍ਰੋਸੈਸ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ। ਜਿਹੜੀਆਂ ਸੈਂਸਰਾਂ ਵਾਲੀਆਂ ਗੱਡੀਆਂ, ਉਹ ਕਿੰਨੀਆਂ ਔਖੀਆਂ ਹੁੰਦੀਆਂ ਰਿਪੇਅਰ ਕਰਨੀਆਂ, ਇਸ ਵੀਡੀਓ ਵਿੱਚ ਦੱਸਾਂਗੇ ਆਪਾਂ। ਆਪਣੇ ਕੋਲੇ ਜਿਹੜੀ TUV ਆਈ ਹੋਈ ਹੈ, ਆਪਾਂ ਮੋਡੂਲੇਟਰ ਵਰਕ ਨਹੀਂ ਕਰ ਰਿਹਾ। ਬੇਟਾ, ਰੇਸ ਦਿਓ, ਬੰਦ ਕਰ ਦਿਓ। ਸੁੱਚ ਤੇ ਤਾਂ ਕਰੰਟ ਆ ਰਿਹਾ, ਇੱਕ ਆ ਰਿਹਾ ਕਰੈਂਕ ਦਾ। ਗੱਡੀ ਦੀ ਬਲੋ ਹੈਗੀ ਹੈ, ਕਿਉਂਕਿ ਬੈਕ ਕੰਪਰੈਸਰ ਹਰੇਕ ਗੱਡੀਆਂ ਮਾਰਦੀਆਂ। ਇਹ ਆਪਾਂ ਜਨਰਲ ਨੌਲੇਜ ਲਈ ਆਪਾਂ ਗੱਲ ਕਰਦੇ ਹਾਂ। ਇਹਦਾ ਬੈਕ ਕੰਪਰੈਸਰ ਤੁਹਾਡੇ ਸਾਹਮਣੇ ਲੈ ਕੇ ਆਏ ਹਾਂ। ਸੋ ਪਹਿਲਾਂ ਤਾਂ ਆਪਾਂ ਇਹਦਾ ਮੋਡੂਲੇਟਰ ਚੇਂਜ ਕਰਾਂਗੇ, ਕਿਉਂਕਿ ਮੋਡੂਲੇਟਰ ਜਿਹੜਾ ਉਹ ਟਰਬੋ ਦੀ ਵਰਕਿੰਗ ਵਧਾਉਂਦਾ। ਸਭ ਤੋਂ ਪਹਿਲਾਂ ਆਪਾਂ ਇਹਦੀ ਪਿਕਅਪ ਦਾ ਇਸ਼ੂ ਦੂਰ ਕਰਾਂਗੇ, ਫਿਰ ਆਪਾਂ ਅੱਗੇ ਕੰਮ ਕਰਾਂਗੇ ਇਹਦਾ। ਠੀਕ ਹੈ, ਆਪਾਂ ਡਾਇਰੈਕਟ ਲਾ ਕੇ ਦੇਖਦੇ ਹਾਂ, ਡਾਇਰੈਕਟ ਦੇ ਉੱਪਰ ਕਿੱਲੀ ਟਰਬੋ ਦੀ ਚੱਕੀ ਦੀ ਹੈ ਕਿ ਨਹੀਂ ਚੱਕੀ ਦੀ। ਆ ਬੈਕ ਕੰਪਰੈਸਰ ਹੈ ਜੀ, ਕਿਉਂਕਿ ਬੈਕ ਕੰਪਰੈਸਰ ਟਰਬੋ ਵਾਲੀਆਂ ਗੱਡੀਆਂ 'ਚ ਸੁਭਾਵਿਕ ਹੈ। ਅੱਗੇ ਰਿੰਗ ਬਹੁਤ ਮੋਟੇ, ਪਿਸਟਨਾਂ ਦੀ ਟਾਪ, ਹਰੇਕ ਚੀਜ਼ ਦਾ ਬੜਾ ਫਰਕ ਹੁੰਦਾ ਸੀ ਤੇ ਗੱਡੀ ਦਾ ਟਾਰਕ ਘੱਟ ਹੁੰਦਾ ਸੀ ਸਭ ਤੋਂ ਪਹਿਲਾਂ। ਹੁਣ ਜਿਹੜੀਆਂ ਗੱਡੀਆਂ ਆ ਗਈਆਂ, ਡੀਜ਼ਲ ਦੀ ਖਪਤ ਨੂੰ ਵਧਾਉਣ ਵਾਸਤੇ, ਗੱਡੀ ਦੀ ਪਿਕਅਪ ਨੂੰ ਵਧਾਉਣ ਵਾਸਤੇ ਉਹਦੇ 'ਚ ਏਅਰ ਦਾ ਕੰਪਰੈਸ ਵਧਾਇਆ ਗਿਆ ਹੈ। ਜਦੋਂ ਏਅਰ ਦਾ ਕੰਪਰੈਸ ਹੋ ਕੇ ਟਰਬੋ ਦੇ ਥਰੂ ਏਅਰ ਵਧਾ ਕੇ ਜਦੋਂ ਕੰਪਰੈਸਰ ਪ੍ਰੈਸ ਹੁੰਦਾ ਤੇ ਰਿੰਗਾਂ ਵਿੱਚ ਦੀ ਜਿਹੜੀ ਚੀਜ਼ ਬਾਹਰ ਨਿਕਲਦੀ ਆ, ਉਹ ਹੈਗੀ ਆ ਬਲੋ। ਹੁਣ ਤੁਹਾਨੂੰ ਸਮਝ ਆ ਗਈ ਹੋਊਗੀ ਬਲੋ ਹੈ ਕੀ ਹੈ। ਤੇ ਆਪਾਂ ਹੁਣ ਟਰਬੋ ਦੀ ਵਰਕਿੰਗ ਹੈ ਜਿਹੜੀ ਉਹ ਡਾਇਰੈਕਟ ਕਰਨ ਲੱਗੇ ਆ। ਲਓ। ਆ ਬੇਟਾ, ਪਾਈਪ ਫੜਿਓ। ਲਓ ਜੀ, ਆਪਾਂ ਇਹਨੂੰ ਡਾਇਰੈਕਟ ਪਾਈਪ ਲਾ ਰਹੇ ਹਾਂ। ਆ ਲਓ ਜੀ, ਕਿੱਲੀ ਚੱਕ ਗਿਆ। ਸਭ ਤੋਂ ਪਹਿਲਾਂ ਆਪਾਂ ਇਹਦਾ ਮੋਡੂਲੇਟਰ ਚੇਂਜ ਕਰਾਂਗੇ। ਕਿਤੇ ਵੀ ਫੇਕ ਗੱਲ ਨਹੀਂ ਕੀਤੀ ਜਾਂਦੀ। ਜਿਹੜੀ ਫਿਲਟਰ ਦਾ ਕੋਡ ਆ ਰਿਹਾ ਹੈ, ਹੋ ਸਕਦਾ ਸੈਂਸਰ ਖਰਾਬ ਹੋਵੇ, ਹੋ ਸਕਦਾ ਵਾਕਈ ਪਾਣੀ ਹੋਵੇ, ਪਰ ਜ਼ਰੂਰੀ ਨਹੀਂ ਪਾਣੀ ਹੋਵੇ। ਇਹ ਕਈ ਵਾਰੀ ਸੈਂਸਰ ਹੈ ਜਿਹੜੇ ਉਹ ਖਰਾਬ ਵੀ ਹੋ ਜਾਂਦੇ ਆ। ਗੱਡੀ ਠੀਕ ਚੱਲਦੀ ਰਹਿੰਦੀ ਹੈ, ਗੱਡੀ 'ਚ ਇਸ਼ੂ ਮੇਰੇ ਮੁਤਾਬਕ ਕੋਈ ਨਹੀਂ। ਸੈਂਸਰਾਂ ਮੁਤਾਬਕ ਇਹ ਹੁੰਦਾ ਵੀ ਇਹਦੇ 'ਚ ਪ੍ਰੋਬਲਮ ਆ ਗਈ ਹੈ, ਉਹ ECM ਨੂੰ ਕਮਾਂਡ ਦਿੰਦਾ ਤੇ ਗੱਡੀ ਦੀ ਪਿਕਅਪ ਘਟ ਜਾਂਦੀ ਹੈ। ਆਪਾਂ ਮੋਡੂਲੇਟਰ ਚੇਂਜ ਕਰਦੇ।
ਦੋਸਤੋ, ਇਸ ਗੱਡੀ ਦੇ ਵਿੱਚ ਮੋਡੂਲੇਟਰ ਪ੍ਰੋਪਰ ਕੰਮ ਨਹੀਂ ਕਰ ਰਿਹਾ ਸੀ।
ਜਦੋਂ ਮੋਡੂਲੇਟਰ ਕੰਮ ਨਹੀਂ ਕਰਦਾ, ਟਰਬੋ ਬੂਸਟ ਨਹੀਂ ਬਣਾਉਂਦਾ, ਉਹ ਕਾਰਬਨ ਫਿਰ ਇਹ ਸਾਰੀਆਂ ਮੈਨੀਫੋਲਡ ਦੇ ਵਿੱਚ ਪਾਈਪਾਂ 'ਚ ਸਟਕ ਕਰ ਜਾਂਦੀਆਂ। ਸੋ ਮੈਂ ਵੀਡੀਓ ਵਿੱਚ ਤੁਹਾਨੂੰ ਦਿਖਾਊਂਗਾ ਜਦੋਂ ਮੈਨੀਫੋਲਡ ਨੂੰ ਖੋਲੀਦਾ, ਇਸ਼ੂ ਕਿਹੜੇ ਨਿਕਲੇ ਆਉਂਦੇ ਆ, ਕਿਉਂਕਿ ਪਲਾਸਟਿਕ ਵਾਲਾ ਪਾਰਟਸ ਜ਼ਿਆਦਾ ਹੋ ਗਏ ਆ, ਤਾਂ ਜਿਹੜੀਆਂ ਚੀਜ਼ਾਂ ਕਸਟਮਰ ਨੂੰ ਨਹੀਂ ਪਤਾ, ਆਪਾਂ ਉਹ ਤੁਹਾਡੇ ਧਿਆਨ ਵਿੱਚ ਲੈ ਕੇ ਆਉਣੇ ਆ। ਸੋ ਇਦਾਂ ਦੀ ਜਦੋਂ ਪੋਜੀਸ਼ਨ ਹੁੰਦੀ ਹੈ, ਮੈਨੀਫੋਲਡ ਖੋਲ੍ਹਣ ਤੇ ਹੀ ਪਤਾ ਲੱਗਦਾ। ਸੋ ਇਸ ਦੀ ਗੱਡੀ ਦੀ ਆਪਾਂ ਤਵਿਆਂ ਦਾ ਕੰਮ ਤੇ ਰੀਅਰ ਤੇ ਫਰੰਟ ਬ੍ਰੇਕਾਂ ਦਾ ਕੰਮ ਵੀ ਕੀਤਾ। ਮੋਡੂਲੇਟਰ ਵਰਕ ਨਹੀਂ ਕਰ ਰਿਹਾ ਸੀ। ਸਭ ਤੋਂ ਪਹਿਲਾਂ ਤਾਂ ਗੱਡੀ ਦਾ ਬੂਸਟ ਬਣਾਇਆ। ਜਿਵੇਂ ਜਿਵੇਂ ਅਸੀਂ ਕੰਮ ਖੋਲ੍ਹਦੇ ਗਏ, ਗੱਡੀ ਬੜੀ ਦੂਰੋਂ ਆਈ ਸੀਗੀ। ਇੱਕ ਚੀਜ਼ ਮੈਂ ਤੁਹਾਨੂੰ ਦਿਖਾਉਣਾ ਹੈ, ਜਦੋਂ ਸਾਰਾ ਕੰਮ ਖੋਲ੍ਹ ਲਈਦਾ ਹੈ, ਕਾਰਬਨ ਤਾਂ ਇੱਕ ਅਲੱਗ ਇਸ਼ੂ ਹੈ, ਕਿਉਂਕਿ ਅਣਬਲੇ ਕਰਦੇ ਹੀ ਖਰਾਬ ਹੈ। ਕਿਉਂਕਿ ਕਈ ਵਾਰੀ ਕਸਟਮਰ ਨੂੰ ਪਤਾ ਨਹੀਂ ਹੁੰਦਾ ਵੀ ਉਹਨਾਂ ਨੂੰ ਲੱਗਦਾ ਹੈ ਵੀ ਬਾਈ ਜੀ ਮੇਰੀ ਗੱਡੀ 'ਚ ਆਹ ਕੁਛ। ਆਪਾਂ ਹਕੀਕਤ ਹੀ ਬਿਆਨ ਕਰੀਦਾ, ਫਾਲਤੂ ਕੋਈ ਗੱਲ ਕਹੀਦੀ ਨਹੀਂ। ਉਹਦਾ ਰੀਜ਼ਨ ਕੀ ਹੈ ਪਤਾ ਨਹੀਂ, ਕਿੱਥੋਂ ਕਸਟਮਰ ਡਾਇਗਨੋਸ ਕਰਾ ਕੇ ਲੈ ਕੇ ਆਉਂਦਾ, ਕਿੱਥੋਂ ਨਹੀਂ ਲੈ ਕੇ ਆਉਂਦਾ। ਮੈਂ ਜਿਹੜੀ ਚੀਜ਼ ਮੈਂ ਦਿਖਾਈ ਜਾਂ ਕਸਟਮਰ ਦੇ ਧਿਆਨ ਚ ਆਈ, 1,70,000 ਦੇ ਵਿੱਚ ਕਿਸੇ ਬੰਦੇ ਨੂੰ ਪਤਾ ਨਹੀਂ ਸੀ ਵੀ ਪਾਣੀ ਘਟ ਰਿਹਾ, ਕਿਉਂਕਿ ਪਲਾਸਟਿਕ ਪਾਰਟ ਹੈ, ਇਹਦੇ ਵਿੱਚ ਦੀ ਪਾਣੀ ਹੈ ਜਿਹੜਾ ਉਹ ਜਦੋਂ ਲੀਕ ਕਰਨਾ ਸ਼ੁਰੂ ਹੋ ਗਿਆ ਤਾਂ ਇੱਕਦਮ ਹੀ ਗੱਡੀ ਦੇ ਵਿੱਚ ਬਹੁਤ ਵੱਡਾ ਡੈਮੇਜ ਹੋ ਸਕਦਾ। ਜਿੱਦਾਂ ਹਰ ਵੀਡੀਓ ਦੇ ਲਾਈਵ ਦੇ ਵਿੱਚ ਵੀ ਦਿਖਾਈ ਜਾਈਦਾ ਵੀ ਜਦੋਂ ਗੱਡੀ ਦਾ ਪਾਣੀ ਮੁੱਕ ਗਿਆ ਤੇ ਫਿਰ ਪ੍ਰੋਬਲਮ ਇਦਾਂ ਦੀਆਂ ਹੁੰਦੀਆਂ। ਆਪਾਂ ਕਸਟਮਰ ਆਉਂਦਾ ਹੈ ਤੇ ਕਸਟਮਰ ਨੂੰ ਪੁੱਛਾਂਗੇ, ਕਈ ਵਾਰੀ ਕਸਟਮਰ ਪੈਸੇ ਨਹੀਂ ਲਾਉਣਾ ਚਾਹੁੰਦਾ ਹੁੰਦਾ। ਇਹ ਜਿਹੜਾ ਜੋੜ ਹੈ ਇਹ ਲੀਕ ਕਰ ਜਾਂਦਾ ਹੈ, ਕਿਉਂਕਿ ਪਲਾਸਟਿਕ ਦੀ ਕੋਈ ਵੀ ਐਲਬੋ ਆ ਜਾਂ ਕੁਝ ਵੀ ਹੈ, ਉਹਦੀ ਇੰਨੀ ਲਾਈਫ ਨਹੀਂ ਹੁੰਦੀ। ਮੈਂ ਇੰਜਨ ਵੀ ਨਾਲ ਕਰ ਰਿਹਾ, ਦੇਖੋ ਜਿੰਨੀ ਸਫਾਈ ਕਰੀਦੀ ਹੈ ਨਾ, ਸਫਾਈ ਦਾ ਹੀ ਸਾਰਾ ਮੁੱਲ ਹੈ। ਸੋ ਮੈਂ ਹੁਣ ਕਸਟਮਰ ਦਾ ਇੰਤਜ਼ਾਰ ਕਰਦਾ ਵੀ ਕਸਟਮਰ ਆਉਂਦਾ ਹੈ, ਉਹਨੂੰ ਸਮਝਾਉਣੇ ਆ। ਹੱਥ ਜੋੜ ਕੇ ਬੇਨਤੀ ਕਰਦੇ ਆ ਵੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ। ਆਪਾਂ ਕੁਝ ਅਜਿਹਾ ਵੱਖਰਾ ਲੋਕਾਂ ਨੂੰ ਦਿਖਾਉਣੇ ਆ ਤਾਂ ਜੋ ਆਡੀਅੰਸ ਹੈ ਜਿਹੜੀ ਉਹ ਅਵੇਅਰ ਹੋ ਸਕੇ। ਕੱਲੀ ਗੱਡੀ ਚਲਾ ਲਈ, ਗੱਡੀ ਦਾ ਤੇਲ ਪਾ ਲਿਆ, ਕੂਲੈਂਟ ਪਾ ਲਿਆ, ਕਈ ਵਾਰੀ ਕੂਲੈਂਟ ਚੰਗਾ ਨਹੀਂ ਪੈਂਦਾ, ਉਹ ਸਾਰੀਆਂ ਚੀਜ਼ਾਂ ਇੰਜਨ ਨੂੰ ਡੈਮੇਜ ਕਰਦੀਆਂ। ਜਦੋਂ ਗੱਡੀਆਂ ਪਹਿਲਾਂ ਪੁਰਾਣੇ ਟਾਈਪ ਦੀਆਂ ਹੁੰਦੀਆਂ ਸੀ, ਕਦੋਂ ਪੰਪ ਨੋਜ਼ਲ ਲੱਗਿਆ ਸੀ, ਉਦੋਂ ਉਹਨਾਂ ਗੱਡੀਆਂ ਵਿੱਚ ਇਸ਼ੂ ਨਹੀਂ ਆਉਂਦੇ ਸੀ ਜਿਹੜੀਆਂ ਹੁਣ ਵਾਲੀਆਂ ਗੱਡੀਆਂ ਚ ਆਉਂਦੇ ਆ। ਜਿਹੜੀਆਂ ਗੱਡੀਆਂ ਟਰਬੋ ਲੱਗ ਗਈਆਂ, BS4 ਹੋ ਗਈਆਂ, BS6 ਹੋ ਗਈਆਂ, ਉਹਨਾਂ ਵਿੱਚ ਗੱਡੀਆਂ ਦੇ ਵਿੱਚ ਜਿਹੜਾ ਵੀ ਕੋਈ ਵੀ ਕੰਮ ਆ ਉਹ ਬਹੁਤ ਜ਼ਿਆਦਾ ਕੰਪਲਿਕੇਟਡ ਹੋ ਗਿਆ। ਉਹਦੇ ਲਈ ਤੁਹਾਨੂੰ ਨੌਲੇਜ ਹੋਣੀ ਬਹੁਤ ਜ਼ਰੂਰੀ ਹੈ। ਬਿਨਾਂ ਨੌਲੇਜ ਤੋਂ ਇਹ ਕੰਮ ਕੋਈ ਵੀ ਕਰਦੇ ਆ ਤੇ ਰਿਜ਼ਲਟ ਨਹੀਂ ਮਿਲਦੇ। ਉਮਰ ਦਾ ਤਕਾਜ਼ਾ ਜਿਹੜਾ ਹੈਗਾ ਉਹ ਤੁਹਾਡੇ ਨਾਲ ਹਮੇਸ਼ਾ ਹੀ ਆਪਾਂ ਸ਼ੇਅਰ ਕਰਦੇ ਹੁੰਦੇ ਆ। Preet Motors Moga. ਚਲੋ ਕਰਦੇ ਆ ਕਸਟਮਰ ਦਾ ਇੰਤਜ਼ਾਰ, ਕਸਟਮਰ ਕੀ ਕਹਿੰਦਾ। So video like, share and comment ਜ਼ਰੂਰ ਕਰਿਓ। ਧੰਨਵਾਦ।
ਭਾਈ ਸਾਹਿਬ ਨੂੰ ਸਮਝਾਇਆ ਕਿਉਂਕਿ ਪਾਣੀ ਹੈ ਜਿਹੜੀ ਇੰਜਣ ਦੀ ਜਾਨ ਹੈ। ਨੇੜੇ ਆ ਜਾ ਬੇਟਾ। ਤੁਸੀਂ ਦੇਖੋ ਵੀ ਕੰਪਨੀਆਂ ਨੇ ਕੈਸੇ ਕੈਸੇ ਕੰਮ ਕਰਤੇ ਵੀ ਕੋਈ ਵੀ ਚੀਜ਼ ਰਿਪੇਅਰੇਬਲ ਹੈ ਹੀ ਨਹੀਂ। ਬਸ ਇੱਕ ਚੀਜ਼ ਦੀ ਲਾਈਫ ਹੈ, ਜਿਵੇਂ ਚਾਈਨਾ ਦਾ ਬੱਲਬ ਆਉਂਦਾ ਨਾ, ਬਈ ਬਾਈ ਜੀ, ਇਹਨੇ ਇੱਕ ਸਾਲ ਹੀ ਜਗਣਾ ਹੈ ਤੇ 365 ਦਿਨ ਹੀ ਜਗਣੇ ਆ, ਉਹ 365 ਦਿਨ ਹੀ ਜਗਦਾ। ਉਸੇ ਤਰੀਕੇ ਦਾ ਪਲਾਸਟਿਕ ਦੇ ਪਾਰਟ ਆ ਗਏ। ਪਲਾਸਟਿਕ ਦੇ ਪਾਰਟਸ ਜਿਹੜੀਆਂ ਇਹਦੀਆਂ ਵਿਚਲੀਆਂ ਪੋਪਲੀਆਂ, ਗੱਡੀ ਹੀਟ ਅਪ ਹੋ ਗਈ, ਇਹ ਫਿਰ ਜਾਂਦੀਆਂ। ਚਲੋ ਇਹ ਨਹੀਂ ਫਿਰੀਆਂ, ਇਹਦੇ ਵਿੱਚ ਆਹ ਪੈਣ ਵਾਲਾ ਹੋ ਗਿਆ। ਕਿਉਂਕਿ ਕੌੜੇ ਸ਼ਬਦ ਕਈ ਵਾਰੀ ਔਖੇ ਲੱਗਦੇ ਆ, ਕਈ ਵਾਰੀ ਬਜਟ ਹਿੱਲਦਾ, ਪਤਾ ਨਹੀਂ ਲੱਗਦਾ। ਇਦਾਂ ਦਾ ਆਪਣੇ ਕੋਲ ਕੋਈ ਨਹੀਂ ਹੈਗਾ ਕੰਮ ਬਈ ਬਿਨਾਂ ਪੈਸਿਆਂ ਤੋਂ ਤੇ ਆਸ਼ੀਰਵਾਦ ਦੇ ਕੇ ਕੀਤਾ ਜਾਵੇ। ਡਿਸਕ ਪੈਡ ਆਪਾਂ, ਬ੍ਰੇਕ ਪੈਡ ਸੌਰੀ, ਲੈ ਕੇ ਆਂਦੇ ਹੈਗੇ ਆ, ਠੀਕ ਹੈ। ਇਹ 1650, 1650 ਦੇ ਆਸ-ਪਾਸ ਹੈ। ਕਿਉਂਕਿ ਜਿਹੜਾ ਵੀ ਸਮਾਨ ਗੱਡੀਆਂ ਦੇ ਵਿੱਚ ਕੰਪਨੀਆਂ ਲਾ ਕੇ ਭੇਜ ਰਹੀਆਂ, ਉਹ ਆਉਣ ਵਾਲੇ ਦਿਨਾਂ ਦੇ ਵਿੱਚ ਆਮ ਮਕੈਨਿਕ ਤੇ ਆਮ ਕਸਟਮਰ ਦੀ ਪਹੁੰਚ ਤੋਂ ਬਾਹਰ ਹੁੰਦਾ ਤੁਰਿਆ ਜਾਂਦਾ। ਜਿਹੜੀਆਂ BS6 ਦੇ ਵਿੱਚ ਜਿਹੜੀਆਂ ਪ੍ਰੋਬਲਮ ਆ ਰਹੀਆਂ, BS6 ਤੋਂ ਬਾਅਦ BS6 ਦੀ ਤਿਆਰੀ ਹੋ ਗਈ ਹੈ। ਗਵਰਨਮੈਂਟ ਕਹਿੰਦੀ ਹੈ ਵੀ ਧੂੰਆਂ ਬਾਹਰ 1% ਨਾ ਨਿਕਲੇ, ਤੇ ਜਿਹੜੀ ਉਹ ਛਾਣਨੀ ਤੇ ਜਾਲੀ ਪੰਜਾਬੀ ਚ ਜਿਹਨੂੰ ਕਹਿੰਦੇ ਡੀਜ਼ਲ ਐਗਜ਼ਾਸਟ ਪਾਰਟੀਕੂਲੇਟ ਫਿਲਟਰ, ਉਹ ਬਾਈ ਜੀ ਹਰੇਕ ਬੰਦੇ ਦੇ ਵੱਸ ਨਹੀਂ ਰਹਿ ਗਿਆ। ਕੰਪਨੀ ਕਹਿੰਦੀ ਹੈ ਇੰਜੈਕਟਰ ਚੇਂਜ ਕਰੋ, ਪਾਰਟੀਕੂਲੇਟ ਫਿਲਟਰ ਚੇਂਜ ਕਰੋ, ਸੈਂਸਰ ਚੇਂਜ ਕਰੋ। ਕਸਟਮਰ ਦਾ ਬਜਟ ਨਹੀਂ ਬਣਦਾ। ਜਦੋਂ ਗੱਡੀ ਮੰਨ ਲਓ ਵੀ ਜਿਵੇਂ ਹੁਣ ਦਿੱਲੀ ਦੇ ਵਿੱਚੋਂ 10 ਸਾਲ ਪੁਰਾਣੀ ਗੱਡੀ ਬਾਹਰ ਆ ਗਈ ਤੇ ਆਪਾਂ ਲੱਖ ਸਵਾ ਲੱਖ ਦੀ ਲਿਆਉਣੇ ਆ ਤੇ ਸਵਾ ਲੱਖ ਉੱਤੇ ਲੱਗਦਾ ਹੈ, ਤਾਂ ਫਿਰ ਉਹ ਰਿਪੇਅਰ ਤੋਂ ਬਾਹਰ ਹੋ ਗਈਆਂ। ਐਵੇਂ 10 ਸਾਲ ਜਦੋਂ BS6 ਦੀ ਵਾਰੀ ਆ ਗਈ ਤਾਂ ਬਾਈ ਜੀ ਸਿੱਧੀਆਂ ਕਬਾੜ 'ਚ ਜਾਣਗੀਆਂ। ਜੋ ਗਵਰਨਮੈਂਟ ਨੇ ਪਾਲਿਸੀ, ਸਕ੍ਰੈਪ ਪਾਲਿਸੀ ਬਣਾਈ ਹੈ, ਉਹ ਲਾਗੂ ਉਦੋਂ ਹੋਊਗੀ ਜਦੋਂ ਸੈਂਸਰਾਂ ਵਾਲੀ ਗੱਡੀ ਦੇ ਖੂਬ ਸਾਰੇ ਸੈਂਸਰ ਖਰਾਬ ਹੋ ਗਏ ਤੇ ਜੇਬ ਤੇ ਪੈਣ ਲੱਗਿਆ ਮਿੱਤਰੋ ਡਾਕਾ, ਫਿਰ ਬਾਈ ਦੀਆਂ ਗੱਲਾਂ ਕਹੀਆਂ ਯਾਦ ਆਉਣਗੀਆਂ। ਆਪਾਂ ਹੁਣ ਇਹ ਸਮਾਨ ਪਾਉਣ ਲੱਗੇ ਹਾਂ। ਸਮਾਨ ਪਾਉਣੇ ਆ, ਪਲਾਸਟਿਕ ਪਾਰਟ ਹੈ, ਕਿੱਥੋਂ ਲੀਕ ਕਰਦਾ, ਕਿੱਥੋਂ ਨਹੀਂ ਲੀਕ ਕਰਦਾ, ਕਿਉਂਕਿ ਡੱਬਾ ਅਸੀਂ ਤਾਂ ਇਹੀ ਕਰ ਸਕਦੇ ਨਾ ਵੀ ਡੱਬਾ ਬੰਦ ਸਮਾਨ ਪਾ ਸਕਦੇ ਹਾਂ, ਠੀਕ ਹੈ ਨਾ? ਤੇ ਵਿੱਚੋਂ ਸਮਾਨ ਕਈ ਵਾਰੀ ਕਿਹੋ ਜਿਹਾ ਨਿਕਲਦਾ, ਕੁਛ ਵੀ ਨਹੀਂ ਪਤਾ ਹੁੰਦਾ। ਤੇ ਬਾਈ ਜੀ ਹੋਣਾਂ ਦਾ ਧੰਨਵਾਦ, ਉਹ ਗੱਲ ਨੂੰ ਉਹਨਾਂ ਨੇ ਮੰਨਿਆ, ਦੂਰੋਂ ਚੱਲ ਕੇ ਆਏ ਆ। ਪਰ ਆਉਣ ਵਾਲੇ ਦਿਨਾਂ 'ਚ ਕੋਈ ਵੀ ਕੰਪਨੀ ਦੀ ਗੱਡੀ ਦਾ ਮਾਲ ਲੈਂਦੇ ਹੋ ਤਾਂ ਇੰਨਾ ਕੁ ਸਮਝ ਲਿਓ ਵੀਰਿਓ ਬਈ ਐਕਸਟਰਾ ਤੁਹਾਡੇ ਕੋਲ ਪੂੰਜੀ ਜ਼ਰੂਰ ਚਾਹੀਦੀ ਹੈ ਜਦੋਂ ਗੱਡੀ ਬਿਮਾਰ ਹੋ ਗਈ, ਗੱਡੀ ਖਰਾਬ ਹੋ ਗਈ, ਕਿਉਂਕਿ ਡੀਜ਼ਲ ਉਹ ਪ੍ਰੋਪਰ ਨਹੀਂ ਆ ਰਿਹਾ, ਪੈਟਰੋਲ ਹੈ ਨਾਰਮਲ ਵੀ ਆਉਂਦਾ, ਸਪੀਡ ਵੀ ਆਉਂਦਾ ਤੇ ਇਥਨੋਲ 20 ਕਰਕੇ ਆਉਂਦਾ ਜਿਹੜਾ, ਉਹਦੇ 'ਚ ਇਹ ਸਮਝ ਲਓ ਵੀ ਸੀਰਾ ਹੈ 20%, ਪਰ ਜਿੰਨਾ ਸੀਰੇ ਵਾਲਾ ਫਿਊਲ ਪਊਗਾ ਓਨਾ ਹੀ ਕਾਰਬਨ ਕੰਟੈਂਟ ਵਧਣਗੇ ਤੇ DPF ਜਾਂ ਅਲਟਰਨੇਟਰ ਕਨਵਰਟਰ ਜਾਂ ਇੰਜੈਕਟਰ ਜਿਹੜੇ ਪੈਟਰੋਲ ਵਾਲੀਆਂ ਗੱਡੀਆਂ ਜਾਂ ਡੀਜ਼ਲ ਵਾਲੀਆਂ ਗੱਡੀਆਂ ਦੇ, ਉਹ ਪ੍ਰੋਬਲਮ ਕ੍ਰੀਏਟ ਹੋਊਗੀ ਹੋਊਗੀ। ਧੰਨਵਾਦ। ਹਾਂਜੀ ਬਾਈ ਸਤਨਾਮ ਸਿੰਘ ਜੀ, ਸਤਿ ਸ਼੍ਰੀ ਅਕਾਲ। ਬਾਈ ਜੀ, ਪਹਿਲਾਂ ਤਾਂ ਤੁਸੀਂ ਇੰਨੀ ਦੂਰੋਂ ਚੱਲ ਕੇ ਆਏ ਹੋ, ਕੀ ਰਿਸਪੌਂਸ ਮਿਲਿਆ?
ਬਹੁਤ ਵਧੀਆ ਜੀ।
ਬਾਈ ਜਿੱਦੀ ਨਹੀਂ ਥੋੜਾ ਜਿਹਾ?
ਨਹੀਂ, ਜਿੱਦੀ ਤਾਂ ਚਲੋ ਹੈਗੇ ਆ, ਕੰਮ ਵੀ ਵਧੀਆ ਹੋਇਆ ਨਾ।
ਜਿਹੜੀ ਚੀਜ਼ ਪੈਂਦੀ ਹੈ ਉਹ ਪਾਉਣੀ ਪੈਂਦੀ ਹੈ।
ਹਾਂਜੀ, ਉਹ ਤਾਂ ਪਾਉਣੀ ਪੈਂਦੀ।
ਠੀਕ ਹੈ, ਜੇ ਆਪਾਂ ਹੁਣ ਕਹੀਏ ਵੀ ਕੋਈ ਚੀਜ਼ ਹੱਥ ਲਾਇਆ ਸਵਾਰਿਆ ਜਾਵੇ, ਕਿੰਨੀ ਚੱਲ ਗਈ ਗੱਡੀ?
ਗੱਡੀ 170 ਦੇ ਕਰੀਬ, 75 ਦੇ ਕਰੀਬ ਆ।
ਪਹਿਲਾਂ ਕੀ ਕਰਦੀ ਸੀ?
ਪਹਿਲਾਂ ਪਿਕਅਪ ਹੀ ਨਹੀਂ ਲੈਂਦੀ ਸੀਗੀ।
ਪਹਿਲਾਂ ਕਿੰਨੇ ਤੇ ਭੱਜਦੀ ਹੁੰਦੀ ਸੀ?
ਪਹਿਲਾਂ ਆਈ 100, 120 ਤੇ ਹੁਣ 140 ਤੇ ਜਾ ਰਹੀ ਆ।
ਪਹਿਲਾਂ 140 ਤੇ ਚੜ੍ਹਦੀ ਹੁੰਦੀ ਸੀ।
ਪਹਿਲਾਂ ਚੜ੍ਹਦੀ ਸੀ ਜਦੋਂ ਨਵੀਂ ਸੀ।
ਚੜ੍ਹਨੋਂ ਹਟ ਗਈ ਸੀ।
ਹਾਂਜੀ ਹਾਂਜੀ ਹੁਣ ਚੜ੍ਹਨ ਲੱਗ ਪਈ।
ਹੁਣ ਫੇਰ ਦੋ ਕੁ ਨੁਕਸ ਬੈਰਿੰਗ ਦੇ ਆ ਭਰਾ ਜੀ, ਉਹ ਤੁਸੀਂ ਸਮਾਂ ਥੋੜਾ ਹੈਗਾ।
ਹਾਂਜੀ, ਉਹ ਹਾਂਜੀ, ਅਸੀਂ ਯੂਪੀ ਤੋਂ ਆਏ ਜੀ, ਪੀਲੀਭੀਤ ਜ਼ਿਲ੍ਹਾ।
ਕਿਹੜੀ ਜਗ੍ਹਾ ਤੋਂ ਆਏ ਵੀਰ ਜੀ? ਹੈਪੀ ਹੋ?
ਹਾਂਜੀ ਹਾਂਜੀ।
ਬਹੁਤ ਧੰਨਵਾਦ ਵੀਰ ਜੀ, thank you.
ਉਹੀ ਕੰਮ ਨਿਕਲਿਆ ਜਿਹੜਾ ਅਸੀਂ ਏਜੰਸੀ ਪੁੱਛਿਆ ਸੀ, ਮੇਰੇ ਕੋਲ ਬਿੱਲ ਵੀ ਹੈਗਾ ਉਹਦਾ ਉਹਨੇ ਜਿਹੜਾ ਦੱਸਿਆ ਸੀ।
ਦੇਖੋ ਬਾਈ ਜੀ, ਏਜੰਸੀ ਇੰਨਾ ਕੁ ਤੁਸੀਂ ਵੀ ਗੁਰੂ ਮਹਾਰਾਜ ਮੰਨਣ ਵਾਲੇ ਆ, ਅਸੀਂ ਫੇਕ ਗੱਲ ਤਾਂ ਨਹੀਂ ਕਰਦੇ ਕਿਉਂਕਿ ਕੱਲ ਨੂੰ ਕੀ ਨਿਕਲਣਾ ਕੀ ਨਹੀਂ ਨਿਕਲਣਾ, ਕਿਹੋ ਜਿਹਾ ਬੰਦਾ ਆਇਆ, ਉਹ ਤੋਂ ਪ੍ਰਮਾਤਮਾ ਬਚਾਈ ਰੱਖੇ, ਦਿੱਤਾ ਉਹਨੇ ਬੜਾ ਕੁਛ ਹੈ।
ਹਾਂਜੀ ਹਾਂਜੀ। ਨਹੀਂ ਕੋਈ ਨਹੀਂ ਨਹੀਂ, ਕੋਈ ਐਕਸਟਰਾ ਕੰਮ ਨਹੀਂ ਨਿਕਲਿਆ। ਜੋ ਉਹਨੇ ਲਿਖ ਕੇ ਸਾਨੂੰ ਦਿੱਤਾ ਸੀ, ਮੈਂ ਉੱਥੇ ਕਰਵਾਇਆ ਨਹੀਂ ਸੀਗਾ, ਸੇਮ ਉਹੀ ਚੀਜ਼ਾਂ।
ਉਹਨਾਂ ਨੇ ਚੈੱਕ ਕੀਤਾ ਸੀ ਵੀ ਇੱਥੇ ਫਲਾਣੇ ਫਲਾਣੇ ਥਾਂ?
ਹਾਂਜੀ, ਮੇਰੇ ਕੋਲ ਬਿੱਲ ਪਿਆ, ਤੁਹਾਨੂੰ ਮੈਂ ਦਿਖਾ ਦਿੰਦਾ।
ਨਹੀਂ, ਮੈਂ ਤੁਹਾਨੂੰ ਉਹਦੇ ਪੁੱਛਿਆ ਬਾਈ ਤੁਸੀਂ ਚੈੱਕ ਨਹੀਂ ਕਰਾਇਆ, ਤੁਸੀਂ ਕਿਹਾ ਬਾਈ ਜੀ ਨਹੀਂ ਚੈੱਕ ਨਹੀਂ ਕਰਵਾਇਆ।
ਹਾਂ, ਨਹੀਂ, ਮੈਂ ਦੱਸਿਆ ਨਹੀਂ ਸੀ ਤੁਹਾਨੂੰ ਪਹਿਲਾਂ।
ਫਿਰ ਕਿਸੇ ਇਮਤਿਹਾਨ 'ਚ ਫੇਲ ਆ ਕਿ ਪਾਸ ਹੈ?
ਨਹੀਂ ਨਹੀਂ, ਫੇਲ ਨਹੀਂ, ਪਾਸ ਹੋਈ।
ਧੰਨਵਾਦ ਬਾਈ, ਉਹ ਬਚਾਉਂਦਾ ਜੀ, ਸਾਡੀ ਕੋਈ ਔਕਾਤ ਨਹੀਂ। ਸਵੇਰੇ ਸ਼ਾਮ ਨੂੰ ਧਿਆਈਦਾ ਵੀ ਬਾਈ ਪਤਾ ਨਹੀਂ ਕੀ ਹੋਣਾ, ਇਹ ਜੇ ਤੂੰ ਬਚਾ ਲੇ ਤੇ ਸਭ ਤੋਂ ਵਧੀਆ। ਧੰਨਵਾਦ ਬਾਈ।
ਕੋਈ ਨਹੀਂ ਸਭ।